ਵੀ ਕਿਸੇ ਦੇ ਘਰ 'ਚ ਹਨਾ, ਕਿਸੇ ਦੇ ਬਜ਼ੁਰਗ ਆ, ਕਿਸੇ ਦੀ ਮਾਂ ਵਾ ਹਨਾ, ਅਸੀਂ ਸਾਰਿਆਂ ਨੂੰ ਨਹੀਂ ਨਾ ਰੱਖ ਸਕਦੇ।
ਹਾਂਜੀ।
ਪਰ ਜੇ ਤੇਰੀ ਕੋਈ ਮਜਬੂਰੀ ਸੀਗੀ, ਤੁਸੀਂ ਬਾਪੂ ਨੂੰ ਲੈ ਹੀ ਆਏ ਸੀ ਇੱਥੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਆਉਂਦੇ ਇੱਥੇ, ਸਾਡੇ ਕੋਲੇ ਕੋਲੇ ਬਹੁਤ ਸਾਰੇ ਬੰਦੇ ਆਉਂਦੇ ਨੇ ਉਮੀਦ ਲੈ ਕੇ। ਹੁਣ ਜੇ ਤੁਸੀਂ ਸਾਡੇ ਨਾਲ ਗੱਲ ਕਰਦੇ ਵੀ ਅਸੀਂ ਇਲਾਜ ਨਹੀਂ ਕਰਾ ਸਕਦੇ, ਅਸੀਂ ਤੁਹਾਡਾ ਇਲਾਜ ਕਰਾਉਣ ਵਾਸਤੇ ਤੁਹਾਨੂੰ ਕਿਤੇ ਨਾ ਕਿਤੇ ਐਡਮਿਟ ਕਰਾ ਦਿੰਦੇ ਜਿੱਥੇ ਤੁਹਾਡਾ ਖਰਚਾ ਨਾ ਹੁੰਦਾ, ਪਰ ਸੰਭਾਲ ਤਾਂ ਤੁਹਾਨੂੰ ਕਰਨੀ ਚਾਹੀਦੀ ਆ ਨਾ। ਤੁਹਾਡਾ ਬਾਪ ਆ, ਤੁਹਾਨੂੰ ਜੰਮਿਆ ਉਹਨੇ ਵਿਚਾਰੇ ਨੇ।
ਹਾਂਜੀ ਵੀਰ ਜੀ, ਐਕਚੁਅਲੀ ਗਲਤੀ ਹੈ ਸਾਡੀ, ਮਤਲਬ ਸਾਡੇ ਤੇ ਨਾ ਘਰ ਛੱਤ ਨਹੀਂ ਹੈਗੀ ਸਿਰ ਤੇ, ਸਾਡੇ ਮਕਾਨ ਮਾਲਕ ਨੇ ਸਾਨੂੰ ਬਾਹਰ ਇੱਥੇ ਦੇ ਹੀ ਭੇਜਿਆ।
ਪਰ ਪੁੱਤ ਐਦਾਂ ਆਹ ਕਿੱਡਾ ਵੱਡਾ ਪਾਪ ਲੈ ਲਿਆ।
ਇਹ ਕਹਿੰਦੇ ਕਿ ਮੈਂਟਲੀ ਅਪਸੈਟ ਨੇ ਬਾਪੂ। ਆਪਾਂ ਕਿਹਾ ਵੀ ਟ੍ਰੀਟਮੈਂਟ ਵਿੱਚ ਆਪਾਂ ਹੈਲਪ ਕਰ ਸਕਦੇ ਹਾਂ।
ਹੂੰ।
ਕੈਂਪ ਦਾ ਨੰਬਰ ਦਿੱਤਾ ਹੋਇਆ, ਰਿਕਾਰਡਿੰਗ ਵੀ ਚੈੱਕ ਹੋਈ ਹੈ ਤੇ ਲਾਸਟ 'ਚ ਇਹੀ ਗੱਲ ਹੋਈ ਵੀ ਕੋਈ ਨਹੀਂ, ਆਪਾਂ ਵੀਡੀਓ ਚੈੱਕ ਕਰਾਂਗੇ।
ਹੂੰ।
ਬਾਕੀ ਕੈਂਪ ਦੇ ਲਈ ਗਾਈਡ ਕਰ ਰਹੇ ਸੀ ਇਹਨਾਂ ਨੂੰ।
ਬਾਪੂ ਨੂੰ ਦਿਮਾਗੀ ਪ੍ਰੋਬਲਮ ਆ, ਮੈਂਟਲੀ ਆ?
ਹਾਂਜੀ ਹਾਂਜੀ।
ਕਿੰਨੇ ਕੁ ਟਾਈਮ ਤੋਂ?
ਮਤਲਬ ਕਿ ਪਹਿਲਾਂ ਥੋੜ੍ਹੇ ਥੋੜ੍ਹੇ ਸੀਗੇ ਤੇ ਹੁਣ ਅੱਜ ਦਸ ਬਾਰਾਂ ਦਿਨਾਂ ਤੋਂ ਕੁਝ ਜ਼ਿਆਦਾ ਹੀ ਹੋਣ ਲੱਗ ਗਏ ਸੀਗੇ। ਤੇ ਉਹਨਾਂ ਦਾ ਮਤਲਬ ਕਿ ਨਾ ਦਿਮਾਗ 'ਚ ਬੋਲੀ ਜਾਣਾ, ਪੂਰੀ ਰਾਤ ਬੋਲੀ ਜਾਂਦੇ ਸੀ। ਪਹਿਲਾਂ ਮਾੜਾ ਮੋਟਾ ਦੁੱਧ 'ਚ ਬ੍ਰੈਡ ਭਿਓ ਕੇ ਖਵਾਉਂਦੇ ਸੀ, ਖਾ ਲੈਂਦੇ ਸੀ, ਫਿਰ ਬਾਅਦ 'ਚੋਂ ਖਾਣਾ ਵੀ ਬੰਦ ਕਰ ਗਏ। ਮੈਂ ਡਰ ਗਈ ਸੀ ਕਿ ਪਾਪਾ ਨੂੰ ਅਗਰ ਕੁਛ ਹੋ ਗਿਆ, ਮੇਰੇ ਕੋਲ ਤਾਂ ਪੈਸੇ ਵੀ ਹੈ ਨਹੀਂ ਗੇ।
ਦੁੱਖ ਦੀ ਗੱਲ ਆ ਇਹ, ਬਾਪ ਨੂੰ ਜੰਮਣ ਵਾਲੇ ਨੂੰ ਇਦਾਂ ਸੁੱਟ ਕੇ ਜਾਂਦੇ। ਤੁਹਾਡੀ ਬੇਟੀ ਤੁਹਾਡੇ ਨਾਲ ਆ, ਕੱਲ ਨੂੰ ਬੇਟੀ ਵੀ ਦੇਖ ਰਹੀ ਆ, ਕੱਲ ਨੂੰ ਕਿਤੇ ਇਹਦੇ ਮੂਹਰੇ ਇਸੇ ਤਰ੍ਹਾਂ ਦੀ ਮਜਬੂਰੀ ਆ ਜਾਵੇ ਅੱਜ ਤੋਂ ਵੀਹ ਸਾਲਾਂ ਬਾਅਦ, ਮੰਨ ਲਾ ਇਹਦੇ ਮੂਹਰੇ ਵੀ ਇਸੇ ਤਰ੍ਹਾਂ ਦੀ ਮਜਬੂਰੀ ਆ ਜਾਵੇ ਜਿੱਦਾਂ ਇਹ ਤੇਰੇ ਮੂਹਰੇ ਖੜੀ ਆ, ਤਾਂ ਇਹ ਇੱਕ ਮਿੰਟ ਵੀ ਨਹੀਂ ਸੋਚੂਗੀ।
ਨਹੀਂ ਨਹੀਂ ਵੀਰ ਜੀ,
ਇਹਨੂੰ ਪਤਾ ਵੀ ਇਹ ਤਾਂ ਨਾਰਮਲ ਗੱਲ ਹੀ, ਸਾਡੀ ਮੰਮੀ ਵੀ ਤਾਂ ਹੀ ਕਰਦੀ ਸੀ ਆਪਦੇ ਡੈਡੀ ਨਾਲ, ਤੇ ਇਹ ਵੀ ਤੈਨੂੰ ਛੱਡੇ ਹੋਊਗੀ ਫਿਰ।
ਨਹੀਂ ਵੀਰ ਜੀ, ਉਹ ਗੱਲ ਨਹੀਂ ਸੀ। ਮੈਂ ਜੇ ਆਸ ਸੀਗੀ ਮੈਨੂੰ ਇੱਥੋਂ ਤਾਂ ਹੀ ਮੈਂ ਕਰਕੇ ਗਈ, ਨਹੀਂ ਮੈਂ ਰੋਜ਼।
ਪਰ ਫਿਰ ਐਂ ਥੋੜੀ ਲਾ ਕੇ ਜਾਣਾ ਸੀ ਸੜਕ ਤੇ। ਜੇ ਆਸ ਸੀ ਤੂੰ ਆ ਕੇ ਇੱਥੇ ਰੱਖ ਲੈਂਦੀ, ਤੂੰ ਕਹਿੰਦੀ ਵੀਰੇ ਮੈਂ ਤਾਂ ਜਾਣਾ ਹੀ ਨਹੀਂ, ਆ ਪਈ ਅਸੀਂ ਤੈਨੂੰ ਮਾਰਦੇ ਕੁੱਟਦੇ ਭਜਾਉਂਦੇ ਤੈਨੂੰ।
ਡਰ ਗਈ ਕੱਲੀ ਸੀਗੀ।
ਵੀਰ ਜੀ ਡਰ ਗਈ
ਇੱਥੇ ਭੈਣੇ ਠੰਡ ਦੇ ਵਿੱਚ ਮਾਂ ਮੇਰੀ ਉੱਥੇ ਵਿਚਾਰੇ ਨੂੰ ਉਹ ਤਾਂ ਵਾਹਿ- ਭਲਾ ਹੋਵੇ ਉਹ ਮੁੰਡਿਆਂ ਦਾ, ਉਹਨਾਂ ਨੇ ਜਦੇ ਹੀ ਸੈਰ ਕਰਦਿਆਂ ਨੇ ਦੇਖ ਲਿਆ ਬਾਈ।
ਹਾਂ, ਇੱਕ ਕੱਲੀ ਸੀ। ਸਹੀ ਗੱਲ। ਹੂੰ।
ਜਿਵੇਂ ਘੰਟਾ ਕੁ ਦਾ- ਜਿਵੇਂ ਧੁੰਦ ਧੁੰਦ ਘੱਟ ਸੀ ਉਦੋਂ, ਜੇ ਕਿਤੇ ਅੱਧਾ ਪੌਣਾ ਘੰਟਾ ਲੇਟ ਹੁੰਦਾ ਤਾਂ ਸ਼ਾਇਦ ਅਸੀਂ ਉਧਰ ਨੂੰ ਜਾਂਦੇ ਹੀ ਨਾ ਕੋਈ।
ਬਿਲਕੁਲ।
ਤੇ ਜੇ ਕਿਤੇ ਉਹ ਦੋ ਘੰਟੇ ਵੀ ਉੱਥੇ ਹੋਰ ਪਿਆ ਰਹਿੰਦਾ, ਉਹਨੇ ਉੱਥੇ ਜੰਮ ਜਾਣਾ ਸੀ ਵਿਚਾਰੇ ਨੇ।
ਬਿਲਕੁਲ ਜੀ ਬਿਲਕੁਲ, ਠੰਡ ਵੀ ਸੀਗੀ ਜੀ, ਉਵੇਂ ਪਾ ਕੇ ਚਲੇ ਗਏ।
ਹੁਣ ਉਦਣ ਦਾ ਹੀ ਬਿਮਾਰ ਜ਼ਿਆਦਾ, ਜਦੋਂ ਅਸੀਂ ਚੱਕ ਕੇ ਲੈ ਕੇ ਗਏ ਆ ਉਦੋਂ ਹੀ ਜਾ ਕੇ ਅੰਦਰ ਪਾਇਆ, ਉਹਦਾ ਬੀਪੀ ਸੱਠ ਸੀ ਸਾਰੇ ਹੀ।
ਠੰਡ ਵੀ ਬਾਹਲੀ ਸੀ ਨਾ।
ਤੇ ਫਿਰ ਆਈਸੀਯੂ ਦੇ ਵਿੱਚ ਦਾਖਲ ਆ। ਹੁਣ ਉਹਦੇ ਮੂੰਹ ਚੋਂ ਮੰਨ ਲਓ ਰੇਸ਼ਾ ਹੀ ਨਿਕਲੀ ਜਾਂਦਾ ਹਰਾ ਹਰੇ ਰੰਗ ਦਾ। ਇੱਥੋਂ ਦੀ ਹੁਣ ਬੱਕੀ ਥਾਂ ਦੀ ਸ- ਉਹਨਾਂ ਨੇ ਕੱਢਿਆ ਰੇਸ਼ਾ ਆ, ਸਾਰਾ ਰੇਸ਼ੇ ਨਾਲ ਭਰ ਗਿਆ। ਇੱਕ ਤਾਂ ਪਹਿਲਾਂ ਹੀ ਬਿਮਾਰ ਸੀ, ਇੱਕ ਠੰਡ ਚ ਪਾਤਾ।
ਇੱਕ ਠੰਡ 'ਚ।
ਚਾਹੇ ਤੁਸੀਂ ਮੇਰੀ ਹੁਣ ਇਹ ਗਲਤੀ ਸਮਝ ਲਓ, ਚਾਹੇ ਮਜਬੂਰੀ ਸਮਝ ਲਓ, ਜੋ ਵੀ ਸੀਗਾ, ਮੈਂ ਮਜਬੂਰੀ।
ਇਹ ਭੈਣ ਮੇਰੀ, ਇਹ ਇਹਨਾਂ ਗਲਤੀਆਂ ਮਜਬੂਰੀਆਂ ਦੇ ਤਾਂ ਗਾਂਹ ਜਾਣੇ ਆ ਹਿਸਾਬ। ਅਸੀਂ ਕੌਣ ਆ? ਅਸੀਂ ਤੈਨੂੰ ਕੀ ਸਜ਼ਾ ਦੇਣੀ ਆ? ਅਸੀਂ ਤੈਨੂੰ ਦੋ ਮਿੰਟ ਗੁੱਸਾ ਕਰਕੇ ਦੋ ਆਹ ਗੱਲਾਂ ਹੀ ਸੁਣਾ ਸਕਦੇ ਆ, ਪਰ ਆਪਣੇ ਬਾਪ ਨੂੰ ਐਦਾਂ ਛੱਡਣਾ ਮਤਲਬ ਬੜੀ ਦੁੱਖ ਦੀ ਗੱਲ ਹੈ।
ਜਦੋਂ ਘਰੇ ਪਿਆ ਹੀ ਪੂਰਾ ਹੋ ਜਾਂਦਾ ਨਾ ਤੁਹਾਡੇ ਕੋਲੇ ਹੀ, ਤਾਂ ਵੀ ਇਹ ਸੀਗੀ ਮਜਬੂਰੀ ਵੀ ਚੱਲ ਵੀ ਅਸੀਂ ਕਰਾ ਨਹੀਂ ਸਕੇ, ਸਾਡਾ ਪਿਓ ਸੀ, ਅਸੀਂ ਜਿੰਨਾ ਕਰ ਸਕਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਵਾਂ ਸਾਲ ਚੜ੍ਹਿਆ ਵੀਹ ਸੌ ਛੱਬੀ, ਦੋ ਤਰੀਕ ਨੂੰ ਸਾਡੇ ਸੁਪਨਿਆਂ ਦੇ ਘਰ ਦੇ ਬਾਹਰ ਇੱਕ ਬਜ਼ੁਰਗ ਮਿਲਿਆ ਸਾਨੂੰ ਰਾਤ ਨੂੰ ਅੱਠ ਵਜੇ। ਬਾਹਰ ਠੰਡ ਦੇ ਵਿੱਚ ਜ਼ਮੀਨ ਤੇ ਪਿਆ ਬਜ਼ੁਰਗ, ਚੱਕ ਕੇ ਫਟਾਫਟ ਹਸਪੀਟਲ ਲਿਆਏ। ਬਾਪੂ ਨੇ ਆਪਣਾ ਨਾਮ ਮਹਿੰਦਰ ਸਿੰਘ ਦੱਸਿਆ। ਉਸ ਤੋਂ ਬਾਅਦ ਕੈਮਰੇ ਚੈੱਕ ਕੀਤੇ ਗਏ ਤਾਂ ਵੀਡੀਓ 'ਚ ਪਤਾ ਲੱਗਿਆ ਵੀ ਕੋਈ ਕਾਰ ਦੇ ਵਿੱਚ ਕੈਬ ਸੀਗੀ, ਪੀਲੀ ਨੰਬਰ ਪਲੇਟ ਵਾਲੀ, ਕਿਰਾਏ ਦੀ ਕਾਰ ਜਿਵੇਂ ਹੁੰਦੀ ਹੈ, ਉਹਦੇ ਵਿੱਚੋਂ ਲਾਇਆ ਤੇ ਲਾ ਕੇ ਚਲੇ ਗਏ। ਔਰ ਉਹਦੇ 'ਚ ਦਿਖ ਰਹੇ ਸੀ ਇੱਕ ਐਂ ਲੱਗਦਾ ਸੀ ਜਿਵੇਂ ਕੋਈ ਮਾਵਾਂ ਧੀਆਂ ਹੋਣ ਤੇ ਬਾਪੂ ਨੂੰ ਕੌਣ ਛੱਡ ਕੇ ਗਿਆ, ਬਾਪੂ ਦੀ ਨੂੰਹ ਸੀ ਜਾਂ ਧੀ ਸੀ, ਸਾਨੂੰ ਇਹ ਨਹੀਂ ਸੀ ਪਤਾ। ਬਾਪੂ ਬੋਲ ਨਹੀਂ ਸਕਦਾ ਸੀ ਵਿਚਾਰਾ, ਦੱਸ ਨਹੀਂ ਸੀ ਪਾ ਰਿਹਾ ਪੂਰਾ। ਉਸ ਤੋਂ ਬਾਅਦ ਵੀਡੀਓ ਸਾਂਝੀ ਕੀਤੀ। ਵੀਡੀਓ ਸ਼ੇਅਰ ਕਰਨ ਤੋਂ ਬਾਅਦ ਅਸੀਂ ਵੇਟ ਕੀਤੀ ਵੀ ਕੋਈ ਨਾ ਕੋਈ ਸੁਨੇਹਾ ਆ ਜਾਊਗਾ। ਫਿਰ ਜਦ ਤੱਕ ਗੱਡੀ ਦਾ ਨੰਬਰ ਮਿਲ ਗਿਆ, ਜਿਹੜੀ ਗੱਡੀ 'ਚ ਲੈ ਕੇ ਆਏ ਸੀ ਕੈਮਰੇ ਰਾਹੀਂ। ਸਰਬਜੀਤ ਸਿੰਘ ਨਾਲ ਗੱਲ ਕੀਤੀ, ਗੱਡੀ ਦਾ ਜਿਹੜਾ ਮਾਲਕ ਸੀ ਉਹਦਾ ਨਾਂ ਸਰਬਜੀਤ ਸਿੰਘ ਸੀ। ਉਹਨੇ ਦੱਸਿਆ ਵੀ ਮੈਂ ਫੁੱਲਾਲ ਤੋਂ ਲੈ ਕੇ ਆਇਆ ਸੀ ਬਾਪੂ ਨੂੰ। ਫਿਰ ਧੰਨਵਾਦ ਕਰਦੇ ਹਾਂ ਬਾਈ ਜੀ ਦਾ। ਬਾਈ ਤੁਹਾਡਾ ਕੀ ਨਾਂ?
ਮਨਜਿੰਦਰਪਾਲ ਜੀ,
ਮਨਜਿੰਦਰਪਾਲ ਸਿੰਘ। ਇਹ ਬਾਈ ਦਾ ਸਾਨੂੰ ਫੋਨ ਆ ਗਿਆ ਵੀ ਬਾਈ ਵੀ ਮੈਂ ਰਾਏਕੋਟ ਤੋਂ ਆ, ਕੁਤਬਾ ਗੇਟ ਤੋਂ ਅਸੀਂ ਬੋਲਦੇ ਹਾਂ, ਵੀ ਬਾਪੂ ਨੇ ਕੁਤਬਾ ਗੇਟ ਦਾ ਐਡਰੈਸ ਦਿੱਤਾ, ਵੀ ਬਾਪੂ ਕੁਤਬਾ ਗੇਟ ਦਾ ਨਹੀਂ ਹੈਗਾ, ਵੀ ਅਸੀਂ ਕੁਤਬਾ ਗੇਟ ਤੋਂ ਹੀ ਆ। ਫਿਰ ਬਾਈ ਨੇ ਰਾਏਕੋਟ ਲੱਭਣਾ ਸ਼ੁਰੂ ਕੀਤਾ, ਪਤਾ ਲੱਗਿਆ ਜਿਹੜੀ ਬੈਂਕ ਕਲੋਨੀ 'ਚ ਨਾ, ਵੀ ਬਾਪੂ ਬੈਂਕ ਕਲੋਨੀ 'ਚ ਰਹਿੰਦਾ ਸੀ।
ਬੈਂਕ ਕਲੋਨੀ।
ਰੇੜਾ ਵਾਹ ਕੇ ਹੱਥੀਂ ਸਾਰੀ ਉਮਰ ਪਹਿਲਾਂ ਰਿਕਸ਼ਾ ਚਲਾਉਂਦਾ ਰਿਹਾ, ਫਿਰ ਉਹ ਰਿਕਸ਼ਾ ਰੇੜਾ ਜਿਹਾ ਲੈ ਲਿਆ ਬਾਪੂ ਨੇ। ਦੋ ਧੀਆਂ ਪਾਲੀਆਂ, ਵਿਆਹੀਆਂ। ਹੁਣ ਮਹਿੰਦਰ ਸਿੰਘ ਬਿਮਾਰ ਰਹਿੰਦਾ, ਦੋ ਧੀਆਂ ਕਿਰਾਏ ਤੇ ਰਹਿੰਦੀਆਂ, ਇਹ ਵੀ ਗਰੀਬ ਨੇ, ਗਾਂਹ ਵਿਆਹ ਤਾਂ ਹੋ ਗਏ, ਘਰ ਵਾਲੇ ਵੀ ਗਾਂਹ ਪੂਰੇ ਸੂਰੇ ਹੀ ਆ, ਦਿਹਾੜੀ ਕਰਕੇ ਰੋਟੀ ਖਾਂਦੇ ਆ। ਘਰ ਵਾਲੇ ਦਾ ਐਕਸੀਡੈਂਟ ਹੋ ਗਿਆ। ਭੈਣੇ ਤੇਰਾ ਕੀ ਨਾਂ ਹੈ?
ਗੁਰਪ੍ਰੀਤ ਗੁਰਪ੍ਰੀਤ।
ਗੁਰਪ੍ਰੀਤ ਕੌਰ ਭੈਣ, ਵਾਈਫ ਆਫ ਰਾਹੁਲ ਜੈਨ। ਤੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ, ਨਾਲ ਇਹ ਵੀ ਸੀਗੀ ਮੋਟਰਸਾਈਕਲ ਤੇ, ਇਹਦੇ ਸੱਟ ਘੱਟ ਲੱਗੀ, ਘਰ ਵਾਲੇ ਦਾ ਪੱਟ ਟੁੱਟ ਗਿਆ। ਉਹਦਾ ਇਲਾਜ ਵੀ ਅਨਮੋਲ ਕਵੱਤਰਾ ਨੇ ਕਰਾ ਕੇ ਦਿੱਤਾ, ਉਹ ਵੀ ਮੰਜੇ ਤੇ ਪਿਆ। ਉਧਰੋਂ ਬਾਪੂ ਵੀ ਮੰਜੇ ਤੇ ਪਿਆ। ਕਿਰਾਏ ਦੇ ਘਰ 'ਚ ਰਹਿੰਦੇ ਆ। ਭੈਣ ਦੱਸਦੀ ਮਕਾਨ ਮਾਲਕ ਸਾਤੋਂ ਘਰ ਖਾਲੀ ਕਰਾ ਰਿਹਾ ਸੀ। ਦੂਸਰੀ ਭੈਣ ਵੀ ਉਸੇ ਘਰ 'ਚ ਹੀ ਰਹਿੰਦੀ। ਤੇ ਇਹ ਤੁਹਾਡੇ ਘਰ ਵਾਲਾ ਭੈਣੇ ਵੀਰ, ਤੇਰਾ ਕੀ ਨਾਂ ਭੈਣੇ?
ਹਾਂਜੀ। ਰਣਜੀਤ ਕੌਰ।
ਇਹ ਰਣਜੀਤ ਕੌਰ। ਤੇਰਾ ਕੀ ਨਾਂ ਵੀਰੇ? ਸੁਖਵੀਰ ਸਿੰਘ। ਤੁਸੀਂ ਕੀ ਕਰਦੇ ਹੋ?
ਆਟੋ ਰਿਕਸ਼ਾ ਹੀ ਚਲਾਉਂਦੀ ਆ।
ਇਹ ਵੀ ਆਟੋ ਚਲਾਉਂਦਾ ਵੀਰ ਹਨਾ।
ਕਿਰਾਏ 'ਤੇ ਆਟੋ।
ਤੇ ਇਹ ਵੀ ਮਤਲਬ ਉਸੇ ਘਰ 'ਚ ਹੀ ਰਹਿੰਦੇ ਸੀ। ਇਹ ਕਹਿੰਦੇ ਵੀ ਸਾਡੀ ਮਜਬੂਰੀ ਸੀ, ਇਹਨਾਂ ਨੇ ਸਾਡੇ ਕੋਲੇ ਵੀ ਕਿਤੇ ਆ ਕੇ ਇੱਥੇ ਪਤਾ ਕੀਤਾ ਕੁਝ ਦਿਨ ਪਹਿਲਾਂ ਵੀ ਸਾਡੇ ਪਿਤਾ ਜੀ ਨੂੰ ਰੱਖ ਲਓ, ਤੇ ਅਸੀਂ ਮਨਾ ਕਰਤਾ ਕਿਉਂਕਿ ਸਾਡੇ ਕੋਲੇ ਜਿਹੜੇ ਪੇਸ਼ੈਂਟ ਨੇ ਉਹ ਲਵਾਰਸ ਨੇ, ਜਿਨ੍ਹਾਂ ਦਾ ਅੱਗੇ ਪਿੱਛੇ ਕੋਈ ਨਹੀਂ ਹੁੰਦਾ। ਅਸੀਂ ਕਹਤਾ ਵੀ ਤੁਸੀਂ ਟ੍ਰੀਟਮੈਂਟ ਕਰਾਓ, ਵੀ ਅਸੀਂ ਹਰੇਕ ਨੂੰ ਨਹੀਂ ਰੱਖ ਸਕਦੇ।
ਤਾਂ ਹੁਣ ਇਹ ਦੋ ਤਰੀਕ ਨੂੰ, ਅੱਜ ਤੋਂ ਦੋ ਦਿਨ ਪਹਿਲਾਂ, ਬਾਹਰ ਸੜਕ ਤੇ ਬਾਪੂ ਨੂੰ ਉਤਾਰ ਕੇ ਚਲੇ ਗਏ। ਤੇ ਫਿਰ ਮਨਜਿੰਦਰਜੀਤ ਵੀਰੇ ਨੇ ਜਦੋਂ ਇਹਨਾਂ ਦਾ ਘਰ ਲੱਭਿਆ, ਫਿਰ ਉਹਨੇ ਸਾਡੇ ਨਾਲ ਗੱਲ ਕੀਤੀ ਤੇ ਵੀਰੇ ਹੁਣੀ ਅੱਜ ਫਿਰ ਇਹਨਾਂ ਭੈਣ ਹੁਣਾਂ ਨੂੰ ਨਾਲ ਲੈ ਕੇ ਇੱਥੇ ਪਹੁੰਚੇ। ਨਾਲ ਬਾਪੂ ਜੀ ਦੇ ਕਹਿ ਦਈਏ ਵੀ ਸਾਲੇਹਾਰ ਨਾ ਕਹਿ ਸਕਦੇ, ਬਾਪੂ ਮਹਿੰਦਰ ਸਿੰਘ ਜੀ ਦੀ ਸਾਲੇਹਾਰ ਆਈ ਹੈ, ਜਵਾਕਾਂ ਦੀ ਮਾਮੀ ਕਹਿ ਦਈਏ ਨਾ। ਭੈਣ ਹੁਣਾਂ ਦੀ ਪਾਈ ਹੋਈ ਨੀਵੀਂ ਆਪਣੇ ਆਪ 'ਚ ਇਹਨਾਂ ਦਾ ਕੀਤਾ ਹੋਇਆ ਗੁਨਾਹ ਵਾ ਜਿਹੜਾ ਉਹ ਦਰਸਾਉਂਦੀ ਆ। ਪਰ ਜਿੱਥੇ ਇਸ ਗੱਲ ਦਾ ਦੁੱਖ ਵੀ ਬਹੁਤ ਹੋਇਆ ਵੀ ਇੱਕ ਦੋਹਤੀ ਤੇ ਇੱਕ ਧੀ, ਇੱਕ ਦਾ ਨਾਨਾ ਲੱਗਦਾ ਸੀ, ਇੱਕ ਦਾ ਬਾਪ ਲੱਗਦਾ ਸੀ, ਵੀ ਉਹ ਇੱਥੇ ਬਾਹਰ ਸੜਕ ਤੇ ਕਿਉਂ ਲਾਹ ਕੇ ਚਲੇ ਗਏ। ਗੁੱਸਾ ਵੀ ਆ ਰਿਹਾ ਸੀ ਬੜਾ। ਉੱਥੇ ਇਹਨਾਂ ਦੀਆਂ ਮਜਬੂਰੀਆਂ ਸੁਣ ਕੇ ਵੀ ਇੰਜ ਲੱਗਦਾ ਵੀ ਬੰਦਾ ਮਜਬੂਰੀ ਦੇ ਵਿੱਚ ਕੀ ਕੁਛ ਕਰ ਦਿੰਦਾ। ਪਰ ਅੱਜ ਕੱਲ੍ਹ ਸਮਾਂ ਹੀ ਇਸ ਤਰ੍ਹਾਂ ਦਾ ਚੱਲਦਾ ਭੈਣੋ ਭਰਾਵੋ, ਕਿਹਨੂੰ ਮਾੜਾ ਤੇ ਕਿਹਨੂੰ ਚੰਗਾ ਕਹੀਏ। ਪਰ ਜੋ ਵੀ ਬਾਪੂ ਮਹਿੰਦਰ ਸਿੰਘ ਨਾਲ ਹੋਇਆ, ਉਹ ਬਾਪੂ ਜੀ ਨਾਲ ਨਹੀਂ ਹੋਣਾ ਚਾਹੀਦਾ ਸੀ। ਇਹ ਆਪ ਹੀ ਦੱਸਦੀਆਂ ਵੀ ਸਾਡਾ ਡੈਡੀ ਬਹੁਤ ਸਿਆਣਾ ਸੀ, ਬਹੁਤ ਮਿਹਨਤ ਕਰਦਾ ਸੀ, ਸਾਰੀ ਉਮਰ ਰਿਕਸ਼ਾ ਚਲਾਇਆ। ਬਾਪੂ ਦੀ ਤਸਵੀਰ ਵੀ ਤੁਸੀਂ ਦੇਖ ਰਹੇ ਹੋ, ਸਰਦਾਰ ਸੀ, ਗੁਰਸਿੱਖ ਸੀ ਬਾਪੂ, ਸਾਰੀ ਉਮਰ ਸਿਰ ਤੋਂ ਕੇਸ ਨਹੀਂ ਕਟਾਏ, ਦਾੜੀ ਨਹੀਂ ਕਤਲ ਕਰਾਈ। ਹੁਣ ਅਖੀਰ ਭੈਣ ਨੂੰ ਦੱਸਦੇ ਵੀ ਜੂਆਂ ਪੈ ਗਈਆਂ, ਕੇਸ ਦਾੜੀ ਵੀ ਕੱਟਤੇ ਜਾਂ ਕੱਟਣੇ ਪੈ ਗਏ। ਮਤਲਬ ਕਿਤੇ ਨਾ ਕਿਤੇ ਇਹਨਾਂ ਦੀ ਇਹ ਨਲਾਇਕੀ ਵੀ ਆ ਵੀ ਕੋਈ ਇੱਕ ਇਹਨਾਂ ਦੀ ਸਭ ਤੋਂ ਵੱਡੀ ਮਜਬੂਰੀ ਵੀ ਆ ਵੀ ਘਰ ਦੀ ਗਰੀਬੀ ਸੀ। ਸੱਚੇ ਪਾਤਸ਼ਾਹ ਕਿਰਪਾ ਕਰਨ। ਬਾਪੂ ਮਹਿੰਦਰ ਸਿੰਘ ਜੀ ਹੁਣ ਹਸਪਤਾਲ 'ਚ ਦਾਖਲ ਆ, ਅਸੀਂ ਹੁਣ ਇਹਨਾਂ ਨੂੰ ਮਿਲਾ ਰਹੇ ਹਾਂ, ਉਹ ਵੀ ਦੇਖੋ ਤੁਸੀਂ ਤਸਵੀਰ। ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਭੈਣੋ ਭਰਾਵੋ, ਐਦਾਂ ਆਪਣੇ ਮਾਂ ਪਿਓ ਨੂੰ ਕਦੇ ਵੀ ਐ ਨਾ ਧੱਕਾ ਦੇਵੋ। ਠੀਕ ਆ, ਮਜਬੂਰੀਆਂ ਇਹ ਵੀ ਕਿਤੇ ਖੁਸ਼ ਹੋ ਕੇ ਥੋੜੀ ਕਰਕੇ ਗਈਆਂ ਸੀ। ਕਿੱਡਾ ਜਿਗਰਾ ਕਰਨਾ ਪੈਂਦਾ ਜਦੋਂ ਆਪਣੇ ਜੰਮਣ ਵਾਲੇ ਨੂੰ ਇੱਦਾਂ ਸੁੱਟਣਾ। ਪਰ ਮਜਬੂਰੀ ਕਿੱਡੀ ਵੀ ਹੋਵੇ, ਜਿਨ੍ਹਾਂ ਨੇ ਸਾਨੂੰ ਜਨਮ ਦਿੱਤੇ ਆ ਨਾ, ਉਹਨਾਂ ਨੇ ਵੀ ਬੜੀਆਂ ਮਜਬੂਰੀਆਂ ਝੱਲੀਆਂ, ਉਹਨਾਂ ਨੇ ਵੀ ਬੜੀਆਂ ਮਜਬੂਰੀਆਂ 'ਚ ਸਾਨੂੰ ਪਾਲਿਆ, ਬੜਾ ਔਖਾ ਟਾਈਮ ਦੇਖਿਆ। ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਚੀਜ਼ਾਂ ਦੇ ਬਹੁਤ ਸਾਰੇ ਸੌਖੇ ਹੱਲ ਵੀ ਨਿਕਲੇ ਆਉਂਦੇ ਆ। ਉਸ ਟਾਈਮ ਤਾਂ ਕੋਈ ਹੱਲ ਹੀ ਨਹੀਂ ਸੀ ਜਦੋਂ ਮਹਿੰਦਰ ਸਿੰਘ ਨੇ ਆਪਣੀਆਂ ਧੀਆਂ ਪਾਲੀਆਂ। ਤੁਹਾਡੇ ਮਾਤਾ ਜੀ ਕਦੋਂ ਚਲੇ ਗਏ ਸੀ?
ਮੈਂ ਡੇਢ ਕੁ ਸਾਲਾਂ ਦੀ ਸੀਗੀ।
ਅੱਛਾ, ਨਿੱਕੀ ਹੁੰਦੇ ਨੇ ਇਹ ਨਹੀਂ ਪਾਲਿਆ ਤੁਹਾਨੂੰ ਬਾਪੂ ਨੇ?
ਹਾਂਜੀ। ਨਹੀਂ ਪਾਲਿਆ ਵਿਚਾਰੇ ਨੇ।
ਓਹੋ, ਅੱਛਾ, ਬੱਚਿਆਂ ਨੂੰ ਵੀ
ਭਰਾ ਵੀ ਨਹੀਂ ਸੀਗਾ ਸਾਡਾ ਕੋਈ, ਦੋਨੇ।
ਯਾਨੀ ਕਿ ਮਾਂ ਤੇ ਪਿਓ ਦਾ ਰੋਲ ਹੀ ਨਹੀਂ ਕੀਤਾ ਦੋਨੇ। ਇੱਕ ਚੰਗਾ ਬਾਪ ਸੀ।
ਹਾਂਜੀ।
ਵਿਆਹ ਵੀ ਨਹੀਂ ਕਰਵਾਇਆ ਇਹਨਾਂ ਨੇ ਸਾਡੇ ਕਰਕੇ, ਕਹਿੰਦਾ ਮੇਰੀਆਂ ਕੁੜੀਆਂ ਰੁਲ ਜਾਣਗੀਆਂ।
ਤੇ ਸੱਚ ਵੀ ਸੀ ਉਹਦੀ ਗੱਲ ਇਹ। ਤੁਹਾਨੂੰ ਕਿਸੇ ਨੇ ਨਹੀਂ ਸੀ ਵੀ ਪੁੱਛਣਾ ਜੇ ਕਿਤੇ ਵਿਆਹ ਕਰ ਲੈਂਦਾ ਬਾਪੂ। ਔਰ ਜਵਾਨ ਸੀ, ਯੰਗ ਸੀ, ਅੱਜ ਤੋਂ ਪੈਂਤੀ ਪੈਂਤੀ ਸਾਲ ਪਹਿਲਾਂ। ਠੀਕ ਆ, ਕੋਈ ਗੱਲ ਨਹੀਂ ਭੈਣ ਮੇਰੀ, ਆਜੋ ਤੁਹਾਡੇ ਕਰਾਉਂਦੇ ਆ ਦਰਸ਼ਨ ਬਾਪੂ ਦੇ, ਹਨਾ। ਮਿੰਦਰ, ਓ ਮਿੰਦਰ ਸਿਆ, ਆ ਕੌਣ ਆਇਆ ਦੇਖ, ਆ ਕੌਣ ਆਇਆ? ਆ ਗੁਰਪ੍ਰੀਤ ਆਈ ਆ ਦੇ। ਨੇੜੇ ਹੋ ਭੈਣੇ, ਨੇੜੇ ਹੋ ਭੈਣੇ ਤੂੰ ਵੀ।
ਡੈਡੀ।
ਉਹਨਾਂ ਨੂੰ ਸੋਝੀ ਨਹੀਂ ਰਹਿੰਦੀ, ਪਾਈਪਾਂ ਪੱਟ ਦਿੰਦੇ ਆ। ਹੁਣ ਏਦਾਂ ਬੰਨਣਾ ਪੈ ਰਿਹਾ। ਜੇ ਤੁਸੀਂ ਨਾਲ ਹੁੰਦੀਆਂ ਘੱਟੋ ਘੱਟ ਆਹ ਚੀਜ਼ਾਂ ਤਾਂ ਸਾਥ ਦਿੰਦੇ ਸਾਡਾ ਏਦਾਂ। ਬਾਪੂ ਤੈਨੂੰ ਕੌਣ ਛੱਡ ਕੇ ਗਈ ਸੀ? ਹੈ ਬਾਪੂ, ਆਹ ਕੁੜੀ ਸੀ ਕਾ ਸੀ?